ਲਫ਼ਜ਼ ਹੈ ਗੁਰ ਪ੍ਰਸਾਦੀ। ਗੁਰ ਪ੍ਰਸਾਦੀ ਦਾ ਮਤਲਬ ਹੈ ਗੁਰੂ ਦੀ ਕਿਰਪਾ ਦੇ ਸਦਕਾ। ਵੈਸੇ ਦੋ ਲਫ਼ਜ਼ ਹੁੰਦੇ ਨੇ, ਇੱਕ ਲਫ਼ਜ਼ ਹੈ ਪ੍ਰਸ਼ਾਦ। ਪ੍ਰਸ਼ਾਦ ਲਫ਼ਜ਼ ਅਸੀਂ ਵਰਤਦੇ ਹਾਂ ਕੜਾਹ ਪ੍ਰਸ਼ਾਦ ਵਾਸਤੇ, ਕੜਾਹ ਪ੍ਰਸ਼ਾਦ ਵਾਸਤੇ, ਤੇ ਪ੍ਰਸਾਦ ਲਫ਼ਜ਼ ਹੁੰਦਾ ਹੈ ਕਿਰਪਾ ਵਾਸਤੇ, ਕਿਰਪਾ ਵਾਸਤੇ। ਇੱਕ ਬੇਨਤੀ ਇੱਥੇ ਮੈਂ ਕਰਨੀ ਚਾਹਾਂਗਾ, ਜਦੋਂ ਕੜਾਹ ਪ੍ਰਸ਼ਾਦ ਦੀ ਗੱਲ ਚੱਲਦੀ ਹੈ ਨਾ, ਤੇ ਆਮ ਵੇਖੋ ਸਾਡੇ ਜੇ ਰਿਵਾਜ ਹੀ ਹੈ, ਖਾਸ ਕਰ ਪਿੰਡਾਂ ਥਾਵਾਂ 'ਚ ਤਾਂ ਬਹੁਤ ਹੈ, ਬੜੀਆਂ ਥਾਵਾਂ ਉੱਤੇ ਵੇਖਣ ਨੂੰ ਮਿਲਦਾ ਹੈ ਵੀ ਜਦੋਂ ਆਪਾਂ ਅਰਦਾਸ ਕਰਦੇ ਹਾਂ ਤੇ ਉਹਦੇ ਵਿੱਚ ਕਹਿੰਦੇ ਹਾਂ, ਹੁਣ ਲਾਵੋ ਭੋਗ ਹਰ ਰਾਏ, ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਵੀ ਅਸੀਂ ਸੋਚਦੇ ਕੀ ਆ, ਵੀ ਅਸੀਂ ਰੱਬ ਨੂੰ ਕਹਿ ਰਹੇ ਹਾਂ ਜਾਂ ਗੁਰੂ ਨੂੰ ਕਹਿ ਰਹੇ ਹਾਂ ਵੀ ਹੁਣ ਭੋਗ ਲਾਓ ਜੀ ਗੁਰੂ ਜੀ। ਇਹ ਭੋਗ ਲਫ਼ਜ਼ ਜਿਹੜਾ ਹੈ ਨਾ, ਇਹ ਗੁਰਮਤਿ ਦਾ ਨਹੀਂ ਹੈ। ਨਾਲੇ ਉਸ ਸ਼ਬਦ ਵਿੱਚ ਇਹ ਕੜਾਹ ਪ੍ਰਸ਼ਾਦ ਨੂੰ ਭੋਗ ਲਾਉਣ ਦੀ ਗੱਲ ਹੀ ਨਹੀਂ ਹੋ ਰਹੀ, ਇਹ ਗੱਲ ਨਹੀਂ ਹੋ ਰਹੀ ਉਹਦੇ ਵਿੱਚ। ਉਹਦੇ ਵਿੱਚ ਤੇ ਗੱਲ ਦੂਸਰੀ ਹੋ ਰਹੀ ਹੈ। ਉਹਦੇ ਵਿੱਚ ਤੇ ਗੁਰੂ ਸਾਹਿਬ ਇਹ ਕਹਿ ਰਹੇ ਨੇ ਵੀ ਮਾਲਕ ਜੀ, ਮੈਂ ਆਪਣੀ ਹਿਰਦੇ ਰੂਪੀ ਰਸੋਈ ਜਿਹੜੀ ਹੈ ਨਾ, ਇਹ ਬੜੇ ਸੋਹਣੇ ਢੰਗ ਨਾਲ ਤਿਆਰ ਕੀਤੀ, ਇੱਥੇ ਮੈਂ ਪਦਾਰਥ ਤਿਆਰ ਕੀਤੇ ਨੇ, ਚੰਗੇ ਗੁਣਾਂ ਦੇ ਪਦਾਰਥ, ਚੰਗੇ ਗੁਣਾਂ ਦੇ ਪਦਾਰਥ ਮੈਂ ਇਸ ਹਿਰਦੇ ਰੂਪੀ ਰਸੋਈ 'ਚ ਤਿਆਰ ਕੀਤੇ ਨੇ, ਤੇ ਤੁਸੀਂ ਰਹਿਮਤ ਕਰੋ, ਹੁਣ ਲਾਵੋ ਭੋਗ ਹਰ ਰਾਏ, ਭਾਵ ਹੁਣ ਤੁਸੀਂ ਮੇਰੇ ਹਿਰਦੇ 'ਚ ਆਓ। ਜਿਵੇਂ ਇੱਕ ਪਤਨੀ ਨੇ ਰਸੋਈ ਦੇ ਵਿੱਚ ਬੜੇ ਵਧੀਆ ਵਧੀਆ ਪਦਾਰਥ ਤਿਆਰ ਕੀਤੇ ਹੋਣ ਤੇ ਆਪਣੇ ਪਤੀ ਨੂੰ ਆਖੇ ਵੀ ਆਓ ਟੇਸਟ ਤੇ ਕਰੋ ਵੀ ਕਿੱਦਾਂ ਦੀ ਸਬਜ਼ੀ ਬਣੀ, ਵੀ ਕਿੱਦਾਂ ਦੀ ਦਾਲ ਬਣੀ, ਆ ਕੇ ਟੇਸਟ ਕਰੋ ਨਾ। ਵੀ ਇੱਕ ਪਤਨੀ ਵਧੀਆ ਸਬਜ਼ੀਆਂ ਤਿਆਰ ਕਰਕੇ ਆਪਣੇ ਪਤੀ ਨੂੰ ਆਵਾਜ਼ ਮਾਰਦੀ ਹੋਵੇ ਵੀ ਚੈੱਕ ਕਰ ਲੈ ਸਿਰ ਦੀਆਂ ਸਾਈਆਂ, ਤੇਰੇ ਵਾਸਤੇ ਬਣਾਈ, ਤੈਨੂੰ ਚੰਗੀ ਲੱਗੀ ਕਿ ਨਹੀਂ ਲੱਗੀ, ਦੱਸ ਮੈਨੂੰ। ਹੁਣ ਇੱਥੇ ਜੀਵ ਰੂਪੀ ਇਸਤਰੀ ਦੀ ਗੱਲ ਹੋ ਰਹੀ ਹੈ। ਇੱਕ ਜੀਵ ਰੂਪੀ ਇਸਤਰੀ, ਉਹਦੇ ਵਿੱਚ ਅਸੀਂ ਸਾਰੇ ਆ ਜਾਂਦੇ। ਇੱਕ ਜੀਵ ਰੂਪੀ ਇਸਤਰੀ ਕਹਿ ਰਹੀ ਹੈ, ਮੈਂ ਆਪਣੇ ਹਿਰਦੇ ਦੀ ਰਸੋਈ ਵਿੱਚ ਚੰਗੇ ਭੋਜਨ ਤਿਆਰ ਕੀਤੇ ਨੇ ਮਾਲਕ ਜੀ। ਉਹ ਚੰਗੇ ਭੋਜਨ ਕਿਹੜੇ ਨੇ? ਗੁਣਾਂ ਦੇ ਚੰਗੇ ਭੋਜਨ, ਸਤ, ਸੰਤੋਖ, ਦਇਆ, ਧਰਮ, ਧੀਰਜ ਦੇ ਚੰਗੇ ਭੋਜਨ। ਤੇ ਆਓ ਮਾਲਕ ਜੀ ਟੇਸਟ ਕਰੋ, ਤੁਹਾਨੂੰ ਗੁਣ ਚੰਗੇ ਲੱਗੇ, ਮੇਰਾ ਜੀਵਨ ਵਧੀਆ ਹੈ, ਕੋਈ ਅਜੇ ਘਾਟ ਤੇ ਨਹੀਂ ਹੈ, ਜੇ ਘਾਟ ਹੈ ਤਾਂ ਮੈਨੂੰ ਦੱਸ ਦਿਓ, ਤੇ ਜੇ ਤੁਹਾਨੂੰ ਵਧੀਆ ਲੱਗੇ ਨੇ ਤੇ ਮੇਰੇ ਜੀਵਨ ਵਿੱਚ ਚੈਨ ਆ ਜਾਏਗਾ, ਸ਼ਾਂਤੀ ਆ ਜਾਏਗੀ, ਟਿਕਾ ਆ ਜਾਏਗਾ। ਅਰਥ ਦੇ ਦੇ ਆ ਬਣਦੇ ਸੀ। ਪਰ ਅਸੀਂ ਕੀ ਕੀਤਾ? ਅਸੀਂ ਕੜਾਹ ਪ੍ਰਸ਼ਾਦ ਲਈ ਵਰਤਣ ਲੱਗ ਗਏ। ਕੜਾਹ ਪ੍ਰਸ਼ਾਦ ਦੀ ਤਾਂ ਗੱਲ ਹੀ ਨਹੀਂ ਹੋ ਰਹੀ। ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਵੀ ਜਦੋਂ ਕੜਾਹ ਪ੍ਰਸ਼ਾਦ ਨੂੰ ਕਿਰਪਾਨ ਭੇਟ ਕਰਨੀ ਹੈ, ਉਦੋਂ ਇੱਕੋ ਲਫ਼ਜ਼ ਵਰਤਿਆ ਜਾਣਾ ਹੈ। ਉਹ ਲਫ਼ਜ਼ ਕੀ ਹੈ? ਦਰ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਵੇ, ਇਹ ਲਫ਼ਜ਼ ਵਰਤਿਆ ਜਾਣਾ ਉੱਥੇ। ਕੜਾਹ ਪ੍ਰਸ਼ਾਦ ਮਾਲਕ ਜੀ ਤੁਹਾਡੇ ਦਰ ਤੇ ਪ੍ਰਵਾਨ ਹੋਵੇ। ਇਹ ਭੋਗ ਲਫ਼ਜ਼ ਗੁਰਮਤਿ ਦਾ ਨਹੀਂ ਹੈ। ਇਹ ਭੋਗ ਪਤਾ ਕਿੱਥੇ ਲੱਗਦੇ ਸੀ? ਮੰਦਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਲੱਗਦੇ ਸੀ। ਬਾਬਾ ਕਬੀਰ ਜੀ ਨੇ ਆਖਿਆ, ਕਹਿੰਦੇ ਭਾਤ ਪਹਿਤ ਅਰ ਲਾਪਸੀ ਕਰਕਰਾ ਕਾ ਸਾਰ। ਮੂਰਤੀ ਦੇ ਸਾਹਮਣੇ ਨਾ ਪੁਜਾਰੀ, ਪੁਜਾਰੀ ਕਹਿੰਦਾ ਸੀ ਵੀ ਇਹ ਰੱਬ ਜਿਹੜਾ ਹੈ ਨਾ, ਇਹ ਖਾਂਦਾ ਏ। ਭਾਵ ਉਹ ਮੂਰਤੀ ਨੂੰ ਰੱਬ ਕਹਿੰਦਾ ਸੀ, ਕਹਿੰਦਾ ਸੀ ਵੀ ਇਹ ਖਾਂਦਾ ਏ, ਇਹ ਭੋਜਨ ਛਕਦਾ ਏ। ਤੇ ਉਹਨੇ ਇਹ ਗੱਲ ਆਖੀ ਹੋਈ ਸੀ ਵੀ ਇਦਾਂ ਕਰੋ ਇੱਥੇ ਨਾ ਵੱਖ-ਵੱਖ ਪਦਾਰਥ ਲੈ ਕੇ ਆਓ। ਤੇ ਲੋਕੀ ਕਰਦੇ ਸੀ, ਲੋਕੀ ਪਤਲਾ ਕੜਾਹ ਬਣਾ ਕੇ ਲੈ ਜਾਂਦੇ ਸੀ, ਚੌਲ ਮਿੱਠੇ ਚੌਲ ਬਣਾ ਕੇ ਲੈ ਜਾਂਦੇ ਸੀ, ਭਾਤ ਪਹਿਤ ਅਰ ਲਾਪਸੀ ਕਰਕਰਾ ਕਾ ਸਾਰ। ਤੇ ਭਗਤ ਜੀ ਨੇ ਪਤਾ ਕੀ ਆਖਿਆ? ਕਹਿੰਦੇ ਹੁਣ ਮੂਰਤੀ ਤੇ ਖਾ ਨਹੀਂ ਸਕਦੀ, ਮੂਰਤੀ ਤੇ ਨਹੀਂ ਖਾ ਸਕਦੀ। ਪੁਜਾਰੀ ਪਤਾ ਕੀ ਕਰਦਾ ਸੀ ਵੀ ਜਿਹੜਾ ਵੀ ਪਦਾਰਥ ਕੋਈ ਲੈ ਕੇ ਆਉਂਦਾ ਸੀ ਨਾ, ਉਹ ਥੋੜਾ ਜਿਹਾ ਲੈਂਦਾ ਸੀਗਾ ਤੇ ਮੂਰਤੀ ਦੇ ਬੁੱਲਾਂ ਨੂੰ ਲਾ ਦਿੰਦਾ ਸੀ, ਬੁੱਲਾਂ ਨੂੰ ਲਾ ਲੈਂਦਾ ਸੀ ਤੇ ਕਹਿੰਦਾ ਸੀ ਵੀ ਇਹ ਮੂਰਤੀ ਹੁਣੇ ਤੁਹਾਡੇ ਸਾਹਮਣੇ ਇੰਨਾ ਕੀ ਖਾਏਗੀ, ਪਰ ਤੁਸੀਂ ਜਦੋਂ ਚੱਲ ਜਾਓਗੇ ਨਾ ਉਸ ਤੋਂ ਬਾਅਦ ਇਹ ਸਾਰਾ ਖਾ ਲਵੇਗੀ। ਪਰ ਬਾਬੇ ਕਬੀਰ ਨੇ ਆਖਿਆ ਜੇ ਇਹਨੇ ਹੁਣ ਤੁਹਾਡੇ ਸਾਹਮਣੇ ਨਹੀਂ ਨਾ ਕੁਝ ਖਾਧਾ ਤੇ ਜਾਣ ਤੋਂ ਬਾਅਦ ਵੀ ਨਹੀਂ ਖਾਣਾ। ਅਸਲ ਵਿੱਚ ਖਾਣਾ ਕਿਹਨੇ ਹੈ? ਪੁਜਾਰੀ ਨੇ ਆਪ ਖਾਣਾ ਏ। ਤੇ ਅੱਜ ਬਾਬੇ ਵੀ ਤੇ ਇਦਾਂ ਹੀ ਕਹਿੰਦੇ ਨਾ ਵੀ ਤੁਸੀਂ ਗੁਰੂ ਨਾਨਕ ਸਾਹਿਬ ਵਾਸਤੇ ਰੋਟੀ ਬਣਾ ਕੇ ਲਿਆਓ, ਪਰ ਗੁਰੂ ਨਾਨਕ ਸਾਹਿਬ ਤੁਹਾਡੇ ਸਾਹਮਣੇ ਨਹੀਂ ਖਾਣਗੇ। ਉਹ ਵੀ ਫੋਟੋ ਨੂੰ ਮਾੜੀ ਜਿਹੀ ਬੁਰਕੀ ਲਾ ਦਿੰਦੇ ਵੀ ਤੁਹਾਡੇ ਸਾਹਮਣੇ ਨਹੀਂ ਖਾਣਗੇ। ਬਾਬਾ ਜੀ ਪਰਦੇ ਵਿੱਚ ਪ੍ਰਸ਼ਾਦਾ ਛਕਦੇ ਨੇ। ਸਾਡੇ ਵੱਡੇ ਮਹਾਂਪੁਰਖਾਂ ਨੂੰ ਦਰਸ਼ਨ ਹੋਏ ਸੀ, ਗੁਰੂ ਗ੍ਰੰਥ ਸਾਹਿਬ ਚੋਂ ਪ੍ਰਗਟ ਕਰਕੇ ਰੋਟੀ ਖਵਾਤੀ ਉਹਨਾਂ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵੀ ਇਹ ਇਹ ਇਦਾਂ ਦੀਆਂ ਕਹਾਣੀਆਂ ਸੁਣਾਉਂਦੇ ਵੀ ਗੁਰੂ ਗ੍ਰੰਥ ਸਾਹਿਬ ਚੋਂ ਪ੍ਰਗਟ ਕਰਕੇ ਰੋਟੀ ਖਵਾਤੀ, ਪਰ ਤੁਹਾਡੇ ਸਾਹਮਣੇ ਨਹੀਂ ਖਵਾਉਣਗੇ। ਜੇ ਖਵਾਈ ਸੀ ਤੇ ਅੱਜ ਵੀ ਖਵਾਓ, ਫਿਰ ਸਾਨੂੰ ਵੀ ਵਿਖਾ ਦਿਓ। ਅੱਜ ਤੇ ਕੈਮਰੇ ਵੀ ਨੇ, ਕੋਈ ਵੀਡੀਓ ਫਿਲਮ ਬਣਾਓ, ਅਸੀਂ ਵੀ ਵੇਖੀਏ ਬਾਬਾ ਜੀ ਕਿੱਦਾਂ ਰੋਟੀ ਖਵਾਉਂਦੇ ਸੀ। ਸਾਨੂੰ ਵੀ ਤਾਂ ਦੱਸੋ ਨਾ। ਕਹਾਣੀਆਂ ਕਹਾਣੀਆਂ ਵੀ ਬੰਦਾ ਸੁੱਤਾ ਸੀ, ਸੁੱਤੇ ਪਏ ਕੋਈ ਸੁਪਨਾ ਇਦਾਂ ਦਾ ਆ ਗਿਆ, ਲਓ ਜੀ ਬਾਬਾ ਜੀ ਨੇ ਹੁਣ ਇਹ ਬਾਬਾ ਜੀ ਨੂੰ ਸੁਪਨੇ 'ਚ ਹੀ ਗੁਰੂ ਨਾਨਕ ਸਾਹਿਬ ਦਰਸ਼ਨ ਦੇ ਗਏ। ਇਹ ਸਾਰੀਆਂ ਗੱਲਾਂ ਸੁਪਨਿਆਂ ਦੀਆਂ ਹੀ ਨੇ, ਸੁਪਨਿਆਂ ਦੀਆਂ ਨੇ। ਗਪੌੜ ਸੁਣਾਏ ਜਾ ਰਹੇ ਨੇ ਧਰਮ ਦੇ ਨਾਂ ਦੇ ਉੱਤੇ, ਗਪੌੜ, ਵੱਡੇ ਵੱਡੇ ਗੱਪਾਂ। ਹੁਣ ਬਾਬਾ ਕਬੀਰ ਜੀ ਨੇ ਕੀ ਆਖਿਆ? ਕਹਿੰਦੇ ਭਾਤ ਪਹਿਤ ਅਰ ਲਾਪਸੀ ਕਰਕਰਾ ਕਾ ਸਾਰ, ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਕਹਿੰਦੇ ਭੋਗਣ ਹਾਰੇ ਭੋਗਿਆ, ਪਾ ਪੰਡਤ ਤੇ ਸਾਰਾ ਮਾਲ ਆਪ ਹੀ ਡਕਾਰ ਗਿਆ, ਆਪ ਹੀ ਡਕਾਰ ਗਿਆ। ਤੇ ਬਾਅਦ ਚ ਕੀ ਹੋਇਆ? ਹੁਣ ਜਿਹੜੀ ਉਹ ਮੂਰਤੀ ਸੀ ਨਾ, ਉਹਦੇ ਬੁੱਲਾਂ ਨੂੰ ਮਿੱਠਾ ਲੱਗਾ ਸੀ ਨਾ, ਚੌਲ ਮਿੱਠੇ ਸੀਗੇ, ਬੁੱਲਾਂ ਨੂੰ ਮਿੱਠਾ ਲੱਗਾ ਸੀ। ਪੰਡਤ ਨੇ ਪਤਾ ਕੀ ਕੀਤਾ? ਰੇਤ ਚੁੱਕੀ, ਬੁੱਲਾਂ ਤੇ ਲਾ ਦਿੱਤੀ। ਕਿਉਂ ਲਾਈ? ਕੀੜੀਆਂ ਨਾ ਚੜ ਜਾਣ। ਮਿੱਠਾ ਲੱਗਾ ਸੀ ਨਾ, ਵੀ ਲੋਕੀ ਕਹਿਣਗੇ ਵੀ ਜਿਹੜਾ ਰੱਬ ਕੀੜੀ ਨਹੀਂ ਭਜਾ ਸਕਦਾ ਸਾਨੂੰ ਕੀ ਦਊਗਾ। ਉਹ ਫਿਰ ਉਹਦੇ ਬੁੱਲਾਂ ਦੇ ਉੱਤੇ ਨਾ ਰੇਤ ਲਾ ਦਿੰਦਾ ਸੀ, ਥੋੜੀ ਜਿਹੀ ਛਾਰ ਲਾ ਦਿੰਦਾ ਸੀ। ਤੇ ਬਾਬੇ ਕਬੀਰ ਨੇ ਆਖਿਆ, ਕਹਿੰਦੇ ਮੰਗਵਾਇਆ ਮੂਰਤੀ ਵਾਸਤੇ ਸਾਰਾ ਕੁਝ, ਡਕਾਰ ਆਪ ਸਾਰਾ ਕੁਝ ਗਿਆ, ਤੇ ਉਹਦੇ ਮੂਰਤੀ ਦੇ ਮੂੰਹ 'ਚ, ਜਿਹਨੂੰ ਆਪ ਇਹ ਰੱਬ ਕਹਿੰਦਾ ਏ, ਉਹਦੇ ਮੂੰਹ 'ਚ ਪਤਾ ਇਹਨੇ ਕੀ ਪਾਈ? ਸਵਾਹ। ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਛਾਰ ਕਹਿੰਦੇ ਸਵਾਹ ਨੂੰ। ਕਹਿੰਦੇ ਨੇ ਜਿਹਨੂੰ ਰੱਬ ਕਹਿੰਦਾ ਉਹਦੇ ਮੂੰਹ 'ਚ ਸਵਾਹ ਪਾਈ ਜਾਂਦਾ। ਆ ਕਿੱਡਾ ਵੱਡਾ ਬੇਸ਼ਰਮ ਹੈ। ਇਹ ਭੋਗ ਜਿਹੜੇ ਸੀਗੇ ਇਹ ਮੰਦਰਾਂ 'ਚ ਲੱਗਦੇ ਹੁੰਦੇ ਸੀ। ਗੁਰਮਤ ਵਿੱਚ ਕੋਈ ਭੋਗ ਦਾ ਕਨਸੈਪਟ ਨਹੀਂ ਹੈ, ਬਿਲਕੁਲ ਨਹੀਂ। ਮਤਾਂ ਕਿਤੇ ਕਿਸੇ ਭੁਲੇਖੇ 'ਚ ਰਹਿ ਜਾਇਓ ਵੀ ਕਿਰਪਾਨ, ਕਈ ਕਹਿਣਗੇ ਕਿਰਪਾਨ ਨਾ ਗੁਰੂ ਸਾਹਿਬ ਦੀ ਜ਼ੁਬਾਨ ਹੈ। ਮੈਂ ਕਹਿੰਦਾ ਜਿਹੜਾ ਇਦਾਂ ਆਖਦਾ ਉਹਦੀ ਜ਼ੁਬਾਨ ਸੜ ਜਾਣੀ ਚਾਹੀਦੀ ਹੈ ਵੀ ਗੁਰੂ ਦੀ ਜ਼ੁਬਾਨ ਇਦਾਂ ਦੀ ਹੁੰਦੀ ਹੈ। ਕਹਿਣਗੇ ਵੀ ਉਹ ਇਹ ਜਿਹੜੀ ਕਿਰਪਾਨ ਫੇਰੀ ਜਾਂਦੀ ਗੁਰੂ ਦੀ ਜ਼ੁਬਾਨ ਨਹੀਂ। ਇੱਕ ਇਹ ਸਾਡਾ ਇੱਕ ਪੰਥਕ ਰੂਲ ਹੈ, ਪੰਥਕ ਮਰਿਆਦਾ ਬਣੀ ਹੋਈ ਹੈ। ਕੜਾਹ ਪ੍ਰਸ਼ਾਦ ਵਰਤਾਉਣ ਤੋਂ ਪਹਿਲਾਂ ਕਿਰਪਾਨ ਭੇਟ ਕੀਤੀ ਜਾਂਦੀ ਹੈ, ਪਰ ਇਹ ਕੋਈ ਇਦਾਂ ਦੀ ਕੋਈ ਵਿਚਾਰ ਨਹੀਂ ਹੈ ਵੀ ਜ਼ੁਬਾਨ ਵਾਲੀ ਗੱਲ। ਇਹ ਸਭ ਥੋਥੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਸਭ ਥੋਥੀਆਂ ਗੱਲਾਂ। ਤੇ ਇਸ ਤਰ੍ਹਾਂ ਦੀ ਇੱਕ ਅੱਧੀ ਗੱਲ ਨਹੀਂ, ਬਥੇਰੀਆਂ ਗੱਲਾਂ। ਇੱਕ ਬੇਨਤੀ ਮੈਂ ਹੋਰ ਕਰਦੇ ਹਾਂ, ਇੱਕ ਸ਼ਬਦ ਤੁਸੀਂ ਬਾਣੀ ਵਿੱਚੋਂ ਪੜ੍ਹਦੇ ਹੋ, ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਓ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਅਰਥ ਕੀਤੇ ਨੇ, ਦਰਪਣ ਲੈ ਕੇ ਆਪ ਪੜ੍ਹ ਲਿਓ। ਜਦੋਂ ਉਹਨਾਂ ਨੇ ਸ਼ਬਦ ਦੇ ਅਰਥ ਕੀਤੇ ਨੇ ਨਾ, ਥੱਲੇ ਉਹਨਾਂ ਨੇ ਇੱਕ ਨੋਟ ਦਿੱਤਾ, ਇਹ ਭੋਗਣ ਹਾਰੇ ਭੋਗਿਆ, ਇਹ ਪੰਕਤੀ ਵੀ ਉਸੇ ਸ਼ਬਦ ਦੀ ਹੈ। ਉਹਨਾਂ ਨੇ ਥੱਲੇ ਨੋਟ ਦਿੱਤਾ, ਕਹਿੰਦੇ ਵੀ ਜਿਵੇਂ ਮੰਦਰਾਂ ਦੇ ਵਿੱਚ ਹੁੰਦਾ ਸੀ ਨਾ ਵੀ ਪਦਾਰਥ ਲੈ ਕੇ ਆਉਂਦੇ ਸੀ ਤੇ ਪੁਜਾਰੀ ਇਹ ਸਭ ਕੰਮ ਕਰਦਾ ਸੀਗਾ, ਕਹਿੰਦੇ ਇਸੇ ਤਰ੍ਹਾਂ ਹੁਣ ਗੁਰਦੁਆਰਿਆਂ ਦੇ ਵਿੱਚ ਵੀ ਹੋਣ ਲੱਗ ਗਿਆ। ਉਹਨਾਂ ਨੇ ਬਕਾਇਦਾ ਥੱਲੇ ਨੋਟ ਲਿਖਿਆ ਵੀ ਇਸ ਤਰ੍ਹਾਂ ਹੁਣ ਗੁਰਦੁਆਰਿਆਂ 'ਚ ਵੀ ਹੋਣ ਲੱਗ ਗਿਆ ਵੀ ਜਿਹੜੀ ਆਪਾਂ ਸਬਜ਼ੀ ਤਿਆਰ ਕੀਤੀ ਹੁੰਦੀ ਹੈ, ਜਿਹੜੇ ਪ੍ਰਸ਼ਾਦੇ ਤਿਆਰ ਕੀਤੇ ਹੁੰਦੇ ਨੇ, ਪਾਣੀ, ਕਈ ਵਾਰੀ ਚਾਹ, ਦਹੀਂ, ਜੋ ਜੋ ਵੀ ਕੁਝ ਲੰਗਰ 'ਚ ਤਿਆਰ ਹੋਇਆ ਹੁੰਦਾ, ਇਹ ਸਾਨੂੰ ਇੱਕ ਆਦਤ ਪੈ ਗਈ ਵੀ ਅਸੀਂ ਥਾਲੀ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਨਾ ਦੋ ਪ੍ਰਸ਼ਾਦੇ, ਥੋੜ੍ਹੀ ਸਬਜ਼ੀ, ਦਾਲ, ਚੌਲ ਤੇ ਇੱਕ ਪਾਣੀ ਦਾ ਗਲਾਸ, ਉਹ ਵੀ ਚੁੱਕ ਕੇ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਲੈ ਆਉਂਦੇ ਹਾਂ। ਤੇ ਜਿਵੇਂ ਕੜਾਹ ਪ੍ਰਸ਼ਾਦ ਨੂੰ ਕਿਰਪਾਨ ਭੇਟ ਕੀਤੀ ਜਾਂਦੀ, ਆਪਾਂ ਉਹ ਉਹਨਾਂ ਸਾਰੀਆਂ ਨੂੰ ਵੀ ਵੀ ਪ੍ਰਸ਼ਾਦਿਆਂ ਨੂੰ ਵੀ ਕਿਰਪਾਨ ਭੇਟ ਕਰਤੀ, ਸ਼ਾਹੀ ਪਨੀਰ ਨੂੰ ਵੀ ਕਿਰਪਾਨ ਭੇਟ ਕਰਤੀ, ਦਾਲ ਨੂੰ ਵੀ ਕਰਤੀ, ਪਾਣੀ ਨੂੰ ਵੀ ਕਰਤੀ, ਵੀ ਅਸੀਂ ਸਾਰਿਆਂ ਨੂੰ ਕਿਰਪਾਨ ਭੇਟ ਕਰਨ ਲੱਗ ਗਏ। ਇਹ ਗੁਰਮਤ ਨਹੀਂ, ਇਹ ਮਨਮਤ ਹੈ। ਕੜਾਹ ਪ੍ਰਸ਼ਾਦ ਨੂੰ ਹੀ ਕੇਵਲ ਕਿਰਪਾਨ ਭੇਟ ਹੋ ਸਕਦੀ ਹੈ, ਬਾਕੀ ਕਿਸੇ ਚੀਜ਼ ਨੂੰ ਕਿਰਪਾਨ ਭੇਟ ਨਹੀਂ ਹੋ ਸਕਦੀ। ਲੰਗਰ ਦੀ ਅਰਦਾਸ ਜਿੱਥੇ ਲੰਗਰ ਤਿਆਰ ਹੋ ਰਿਹਾ ਉੱਥੇ ਕੀਤੀ ਜਾਵੇ। ਲੰਗਰ ਦੀ ਅਰਦਾਸ ਉੱਥੇ ਕਰਨੀ ਚਾਹੀਦੀ ਜਿੱਥੇ ਲੰਗਰ ਤਿਆਰ ਹੋ ਰਿਹਾ ਹੈ। ਇਹ ਇਸ ਕਰਕੇ ਨਹੀਂ ਸੀ ਵੀ ਇੱਥੇ ਸਾਰੀਆਂ ਚੀਜ਼ਾਂ ਨੂੰ ਕਿਰਪਾਨ ਭੇਟ ਕੀਤੀ ਜਾਵੇ। ਗੁਰੂ ਦੇ ਦਰਬਾਰ ਵਿੱਚ ਕੇਵਲ ਕੜਾਹ ਪ੍ਰਸ਼ਾਦ ਆਉਂਦਾ, ਬਾਕੀ ਪ੍ਰਸ਼ਾਦ ਲਿਆਉਣ ਦੀ ਲੋੜ ਨਹੀਂ ਹੁੰਦੀ। ਉਹਨਾਂ ਨੇ ਬਕਾਇਦਾ ਨੋਟ ਦਿੱਤਾ ਵੀ ਇਹ ਗੁਰਮਤ ਨਹੀਂ, ਇਹ ਮਨਮਤ ਹੈ। ਪਰ ਹੋ ਰਿਹਾ ਸਾਡੇ ਸਮਾਜ ਵਿੱਚ। ਫਿਰ ਉਸ ਤੋਂ ਬਾਅਦ ਤੁਸੀਂ ਅੱਗੇ ਚੱਲ ਪਾਓ।